ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਭਾਰਤ ਦੀ ਸਰਵ ਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਨੇ ਵੱਡਾ ਹੁਕਮ ਜਾਰੀ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਕਨਵਿੰਸ ਕੀਤਾ ਜਾਵੇ ਵੱਡੇ ਕਿਸਾਨ ਆਗੂ Jagjit singh Dallewal ਨੂੰ, ਜਿਨ੍ਹਾਂ ਦੇ ਅੱਜ ਇੱਕੀ ਦਿਨ ਪੂਰੇ ਹੋ ਚੁੱਕੇ ਨੇ ਮਰਨ ਵਰਤ ਨੂੰ ਲੈ ਕੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਕੱਲ੍ਹ ਨੁਮਾਇੰਦੇ ਆਏ ਸੀ, ਇੱਕ ਦੂਸਰੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਵੀ ਕੱਲ੍ਹ ਸ਼ਮੂਲੀਅਤ ਕੀਤੀ ਸੀ ਅਤੇ ਕਾਫੀ ਲੰਮਾ ਸਮਾਂ ਪੰਜਾਬ ਦੇ ਕਿਸਾਨ ਆਗੂ, ਜਿਨ੍ਹਾਂ ਨੂੰ ਅੱਜ ਇੱਕੀ ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਨੂੰ ਗੱਲਬਾਤ ਕੀਤੀ ਗਈ, ਲੇਕਿਨ ਕਨਵਿੰਸ ਨਹੀਂ ਕਰ ਪਾਏ। ਲੇਕਿਨ ਇਹ ਫਿਰ ਦੁਬਾਰਾ ਬੜਕ ਮਾਰ ਦਿੱਤੀ ਹੈ Jagjit singh Dallewal ਨੇ। ਭਾਵੇਂ Jagjit singh Dallewal ਦੀ ਸਿਹਤ ਦਿਨ ਬਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਸਿਹਤ ਵਿਗੜਦੀ ਜਾ ਰਹੀ ਹੈ, ਕਿਉਂਕਿ ਨਾ ਤੇ ਉਹ ਪੀ ਰਹੇ ਨੇ, ਨਾ ਖਾ ਰਹੇ ਨੇ, ਨਾ ਹੀ ਉਹ ਕੁਝ ਹੋਰ ਚੀਜ਼ ਲੈ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਬਸ ਹੁਣੇ ਹੀ ਵੱਡੀ ਵੱਡੀ ਖਬਰ ਆਈ ਹੈ। ਇੱਕ ਵਾਰ ਫਿਰ ਦਹਾੜਦੇ ਹੋਏ Jagjit singh Dallewal ਨੇ ਕਿਹਾ ਹੈ, ਮੈਂ ਕਿਸੇ ਵੀ ਹਾਲਤ ਵਿੱਚ ਆਪਣਾ ਇਲਾਜ ਨਹੀਂ ਕਰਵਾਵਾਂਗਾ ਜਿੰਨੀ ਦੇਰ ਤੱਕ ਆਪਣੇ ਫੈਸਲੇ ਵਾਪਸ ਨਹੀਂ ਲੈ ਲੈਂਦੀ ਭਾਰਤੀ ਜਨਤਾ ਪਾਰਟੀ ਅਤੇ ਤੇਈ ਫਸਲਾਂ ਉੱਤੇ ਐਮਐਸਪੀ ਨਹੀਂ ਜਾਰੀ ਕਰਦੀ। ਯਾਨੀ ਕਿ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ Jagjit singh Dallewal ਨੂੰ। Jagjit singh Dallewal ਫਿਰ ਇੱਕ ਵਾਰ ਦੁਬਾਰਾ ਕਿਸਾਨੀ ਧਰਨੇ ਵਿੱਚ ਡਟ ਗਏ ਨੇ, ਮਰਨ ਵਰਤ ਉੱਤੇ ਬੈਠੇ ਹੋਏ ਨੇ। ਡਾਕਟਰੀ ਟੀਮਾਂ ਨੂੰ ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਹੈ ਕਿ ਮੇਰਾ ਟਰੀਟਮੈਂਟ ਯਾਨੀ ਕਿ ਇਲਾਜ ਨਾ ਕੀਤਾ ਜਾਵੇ, ਮੈਂ ਜਿਹੜਾ ਹੈ ਕਿਸਾਨਾਂ ਦੇ ਹੱਕ ਵਿੱਚ ਮਰਨ ਵਰਤ ਇੱਕ ਠੋਕ ਕੇ ਰੱਖਿਆ ਹੈ। ਯਾਨੀ ਕਿ ਉਧਰ ਭਾਰਤੀ ਜਨਤਾ ਪਾਰਟੀ, ਇੱਧਰ ਪੰਜਾਬ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ ਨੇ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ Jagjit singh Dallewal ਦੀ ਜਾਨ ਬੜੀ ਕੀਮਤੀ ਹੈ। ਬਿਨਾਂ ਪ੍ਰੈਸ਼ਰ ਤੋਂ, ਬਿਨਾਂ ਦਬਾਅ ਤੋਂ, ਬਿਨਾਂ ਸਿਆਸੀ ਕੋਈ ਪੈਂਤਰੇ ਤੋਂ ਮਨਵਾਉਣਾ ਚਾਹੀਦਾ ਹੈ Jagjit singh Dallewal ਨੂੰ। ਲੇਕਿਨ Jagjit singh Dallewal ਦੇ ਹਵਾਲੇ ਤੋਂ ਹੁਣੇ ਵੱਡੀ ਖਬਰ ਆ ਰਹੀ ਹੈ ਕਿ Jagjit singh Dallewal ਨੇ ਮਨ੍ਹਾ ਕਰ ਦਿੱਤਾ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦਾ ਇਲਾਜ ਦੀ ਸਹੂਲਤ, ਕਿਸੇ ਵੀ ਤਰ੍ਹਾਂ ਦੇ ਇਲਾਜ ਦੀ ਸਹੂਲਤ ਮੈਂ ਜਿਹੜੀ ਹੈ ਆਮ ਆਦਮੀ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੋਂ ਨਹੀਂ ਲਵਾਂਗਾ। ਯਾਨੀ ਕਿ Jagjit singh Dallewal ਨੇ ਨਾਂਹ ਕਰ ਦਿੱਤੀ ਹੈ, ਭਾਵੇਂ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਧੰਨਵਾਦ।